ਸਰਪੰਚ ਸਾਹਿਬ, ਗੱਲ ਕੀ ਹੋਈ ਹੈ ਜਿਹੜੀ?
ਗੱਲ ਸਰ ਦੇਖੋ, ਮੈਂ ਨਾ ਆਪਣੇ ਕੋਲ ਟਰਾਂਸਪੋਰਟ ਆ ਬੱਸਾਂ ਦੀ ਤੇ ਸਕੂਲਾਂ ਨੂੰ ਸਰਵਿਸ ਦੇਈ ਦੀ ਜਾਂ ਹੋਰ ਪ੍ਰਾਈਵੇਟ ਵੀ ਆ। ਮੈਂ ਡਰਾਈਵਰ ਦੇ ਨਾਲ ਨਾ ਅਕਾਲ ਅਕੈਡਮੀ 'ਚ ਉਹਦਾ ਹਾਰਨ ਖਰਾਬ ਸੀ ਤੇ ਮੇਰੇ ਕੋਲ ਮੈਂ ਵੀ ਵੈਸੇ ਗਿਆ ਉਹਨੂੰ ਲੈਣ, ਉਹਦਾ ਹਾਰਨ ਖਰਾਬ ਤੇ ਗੱਡੀ ਉੱਥੇ ਡੱਕ ਦਿੰਦੀ। ਮੈਂ ਚੱਲ ਡੇਰੇ ਲੈ ਜਾ, ਇਲੈਕਟ੍ਰੀਸ਼ਨ ਤੇ ਆਪਾਂ ਬਣਾ ਦਿੰਦੇ ਆ। ਉੱਥੋਂ ਅਸੀਂ ਆਏ ਆ, ਜਦੋਂ ਚੰਬਾ ਲੰਘ ਗਿਆ ਸਾਰਾ ਕੁਛ, ਚੰਬੇ ਦੇ ਅੱਗੇ ਨਾ ਘੜੂਕਾ ਇੱਕ ਖੜਾ ਰਾਹ 'ਚ, ਕੋਈ ਨੰਬਰ ਨਹੀਂ, ਕੋਈ ਕੁਛ ਨਹੀਂ ਉੱਤੇ ਆ ਜਿਹੜਾ ਜਗਾੜੂ ਜਿਹਾ ਜਗਾੜ, ਉਹਦੇ ਤਾਂ ਪੰਜ ਸੱਤ ਪੀਪੇ ਰੇਤ ਹੋਣੀ ਆ, ਪੰਜ ਸੱਤ ਪੀਪੇ ਰੇਤ ਸੀ। ਉਹਨਾਂ ਨੇ ਕੀ ਕਰਿਆ, ਮੈਂ ਕਿਹਾ ਵੀ ਭਾਜੀ ਤੁਹਾਡਾ ਕੌਣ ਹੋ ਤੁਸੀਂ? ਕਹਾ ਵੀ ਚਲੋ ਧੱਕਾ ਲਵਾ ਦਿੰਦੇ ਆ। ਕਹਿੰਦੇ ਨਹੀਂ, ਅਸੀਂ ਨਹੀਂ ਸਟਾਰਟ ਕਰਨਾ। ਫਿਰ ਪੰਜ ਸੱਤ ਬੰਦਿਆਂ ਨੂੰ ਕਹਿ ਕੇ ਸਟਾਰਟ ਕਰ ਲਿਆ। ਉਹਨਾਂ ਵੇਖਿਆ ਜਦੋਂ ਪੰਜ ਸੱਤ ਬੰਦੇ ਲੰਘ ਗਏ ਲੜਾਈ ਵਾਲਾ ਚੱਕਰ ਵਾਂਗੂ ਤੇ ਵੀ ਘੜੂਕਾ ਫੇਰ ਉੱਥੇ ਬੰਦ ਕਰਤਾ। ਮੈਂ ਕਿਹਾ ਭਾਜੀ ਤੁਸੀਂ ਸਾਈਡ ਤੇ ਲਾ ਲੈਂਦੇ। ਮੈਂ ਕਿਹਾ ਤੁਸੀਂ ਸਾਰੀ ਸੜਕ ਰੋਕੀ ਆ, ਕੋਈ ਗੱਲ ਆ? ਜੇ ਖਰਾਬ ਆ ਤਾਂ ਸਾਡੇ ਇੰਜਣ 'ਚ ਪ੍ਰੋਬਲਮ ਆ। ਮੈਂ ਕਿਹਾ ਫਿਰ ਸਾਈਡ ਤੇ ਕਰਦੇ ਤਾਂ ਮੈਂ ਤੇਰੇ ਸੜਕ ਪਿਓ ਦੀ ਆ। ਉਹਨਾਂ ਨੇ ਫੁੱਲ ਪ੍ਰੀ ਪਲਾਨ ਸੀਗਾ। ਉਹਨੇ ਜਦ ਨੂੰ ਪਿੱਛੋਂ ਥਾਰ ਗੱਡੀ ਆਈ ਆ, ਰੌਕਸ ਥਾਰ ਜਿਹੜੀ ਨਵੀਂ ਆਈ, ਉਹ ਇੱਕ ਪਿੱਕਾ ਸੀਗਾ, ਪੰਜ ਸੱਤ ਬੰਦੇ ਚੋਲਿਆਂ ਦੀ ਮੈਂ ਇੱਜ਼ਤ ਕੀਤੀ, ਮੈਂ ਤੇ ਫਤਿਹ ਬੁਲਾਉਣ ਦੀ ਕੋਸ਼ਿਸ਼ ਕੀਤੀ। ਉਹ ਬੰਦੇ ਨੇ ਦੱਸਤਾ ਵੀ ਇਹੀ ਬੰਦਾ ਜੇ ਸਰਪੰਚ ਵੀ ਜਿਹੜਾ ਦਾ ਆਂਦਾ। ਉਹਨੇ ਵੀ ਪੁੱਛਿਆ ਮੈਨੂੰ ਚੋਲੇ ਵਾਲੇ ਨੇ, ਸਰਪੰਚ ਆਪਾਂ ਵੈਸੇ ਵੀ ਚੋਲੇ ਦੀ ਬਾਣੇ ਦੀ ਤਾਂ ਚਲੋ ਇੱਜ਼ਤ ਕਰਦੇ ਆ, ਪਰ ਉਹ ਬਾਣੇ ਦੀ ਇੱਜ਼ਤ ਉਹ ਮੈਂ ਤੇ ਇੱਧਰ ਗਿਆ, ਉਹਨੇ ਪਿਸਟਲ ਕੱਢਣਾ ਸ਼ੁਰੂ ਕਰਦਾ। ਨਾਲ ਦਿਆਂ ਕੋਲੇ ਬੈਸ ਬੇਲਾਂ ਸੀ, ਡਾਂਗਾਂ ਵਰਗੀਆਂ ਡਾਂਗਾਂ, ਬੈਸ ਬੇਲ ਮੋਟੀਆਂ ਹੁੰਦੀਆਂ, ਉਹ ਇਹਨਾਂ ਨੇ ਚੰਗੀਆਂ ਮਾਰੀਆਂ। ਚਲੋ ਬਾਕੀ ਮਰਦਾਂ ਦਾ ਕੰਮ ਹੁੰਦਾ ਵਾ ਭੱਜਣਾ ਨਹੀਂ ਆ। ਜਦੋਂ ਪਹਿਲਾ ਫਾਇਰ ਉਹਦਾ ਇੱਕ ਮਿਸਫਾਇਰ ਹੋ ਗਿਆ, ਠੀਕ ਆ, ਦੂਜਾ ਫਾਇਰ ਦੇ ਨੂੰ ਆਹ ਹੱਥ ਪੈ ਗਿਆ ਤਾਂ ਹੀ ਛਿੱਲਿਆ ਵਾ। ਫੌਜ ਦੇ ਵਿੱਚ ਟ੍ਰੇਨਰ ਆ ਮੈਂ। ਦੂਜਾ ਫਾਇਰ ਹੱਥ ਫਿਰ ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਪਿਸਟਲ, ਤਿੰਨ ਫਾਇਰ ਤਾਂ ਨੂੰ ਹੋ ਗਏ। ਇੰਨੇ ਚਿਰ ਨੂੰ ਉਹਦੇ ਮੈਗਜ਼ੀਨ ਨੂੰ ਦੱਬਦਾ ਆਪਾਂ ਤਾਂ ਮੈਗਜ਼ੀਨ ਥੱਲੇ ਡਿੱਗ ਗਿਆ। ਪਰ ਇੰਨੇ 'ਚ ਫਿਰ ਹੱਥੋਂ ਪਾਈ ਉਹਨੂੰ ਆਪਾਂ ਵੀ ਥੱਲੇ ਸੁੱਟ ਲਿਆ। ਅਣਪਛਾਤਾ ਬੰਦਾ, ਪਤਾ ਨਹੀਂ ਚੋਲੇ ਦੀ ਇੱਜ਼ਤ ਉਦੋਂ ਆਪਾਂ ਕੀਤੀ ਆ ਤੇ ਜਿੰਨਾ ਹੋਇਆ ਥੱਲੇ ਪੀ ਪਾ ਕੇ ਹੀ ਰੱਖਿਆ ਬਸ ਕਿ ਉਹਨਾਂ ਡਾਂਗਾ ਡੂੰਗਾ ਤੋਂ ਮਾਰ ਕੇ। ਤੇ ਫਿਰ ਉਹਨੇ ਚਿਰ ਨੂੰ ਥੋੜਾ ਸਾਡੇ ਬੰਦੇ ਜਾਣਦੇ ਪਛਾਣਦੇ ਆ ਗਏ, ਫਿਰ ਉਹਨਾਂ ਥੋੜੇ ਠੰਬਰ ਗਏ ਤੇ ਆਪਾਂ ਭੱਜ ਗਏ। ਬਾਕੀ ਕੋਈ ਨਹੀਂ ਆ, ਜਿਹੜਾ ਵੀ ਬੰਦਾ ਹੋਊਗਾ, ਆਪਣਾ ਕੰਮ ਮਰਦਾਂ ਦਾ ਕੰਮ ਨਹੀਂ ਹੁੰਦਾ ਇਦਾਂ ਦੇ ਕੰਮ ਕਰਨੇ। ਆਪਾਂ ਦੇਖੋ ਜਿਆਦੇ ਬੰਦੇ
ਕੀ ਲੱਗਦਾ ਸਰਪੰਚੀ ਦੀ ਕੋਈ ਰੰਜਿਸ਼ ਹੈ ਕਿ ਜਾਂ ਕੋਈ?
ਦੇਖੋ ਸਰ, ਮੈਨੂੰ ਤਾਂ ਕਾਫੀ ਦੇਰ ਤੋਂ ਨਾ ਇਦਾਂ ਦੇ ਕਾਲਾਂ ਆਉਂਦੀਆਂ ਵਾ। ਆਪਣੀ ਅੱਜ ਤਾਈਂ ਕਿਸੇ ਨਾਲ ਲੜਾਈ ਝਗੜਾ ਕੋਈ ਏਡਾ ਵੱਡਾ ਹੋਇਆ ਨਹੀਂ ਆ। ਆਪਣੇ ਵਿਰੋਧੀ ਵੀ ਕਹਿੰਦੇ ਆ ਅਸੀਂ ਪਿੰਡ 'ਚ ਕੰਮ ਨਹੀਂ ਕਰਨ ਦੇਣਾ, ਹੋ ਸਕਦਾ ਉਹਨਾਂ ਦੀ ਵੀ ਰੰਜਿਸ਼ ਹੋ ਸਕਦੀ ਇਹਦੇ ਵਿੱਚ।
ਤੁਹਾਨੂੰ ਕੀ ਲੱਗਦਾ?
ਕਿਉਂਕਿ ਕਲੂ ਮਿਲਦੇ ਇਹਨਾਂ ਦੇ ਮੇਰੇ ਪਿੰਡ ਦੇ ਨਾਲ ਬੰਦੇ ਜਿਹੜੇ ਦਾ ਪਤਾ ਲੱਗ ਰਿਹਾ, ਨਾਂ ਨਹੀਂ ਹਲੇ ਤਾਈਂ ਕਿਸੇ ਦਾ ਪਤਾ। ਬਾਕੀ ਅਫਸਰ ਆਪਣੀ ਕਾਰਵਾਈ ਹੈ ਜਿਹੜੀ ਉਹ ਕਰ ਰਹੇ ਆ। ਤੇ ਫਾਇਰਿੰਗ ਉਹਨਾਂ ਨੇ ਕੀਤੀ ਆ, 45 ਦਾ ਆਟੋ ਸੀਗਾ ਪਿਸਟਲ। ਦੇਖੋ ਇੰਡੀਆ ਦੇ ਵਿੱਚ ਅਲਾਊਡ ਨਹੀਂ ਆਟੋ ਪਿਸਟਲ ਜਿਹੜਾ ਵਾ, ਉਹ ਕਿਸੇ ਨੂੰ ਨਹੀਂ ਅਲਾਊਡ। ਉਹਦੇ ਕੋਲ ਬੰਦੇ ਕੋਲ ਆਟੋ ਪਿਸਟਲ ਹੋ ਸਕਦਾ ਕਿੱਡਾ ਕੁ ਵੱਡਾ ਗੈਂਗਸਟਰ ਆ ਜਾਂ ਕਿੱਡੇ ਕੁ ਵੱਡੇ ਉਹ ਕਰਦਾ ਵਾ, ਗਲਤ ਕੰਮ ਕਰਦਾ ਹਨਾ।
ਹਥਿਆਰ ਹੈਗਾ ਜੀ ਕੋਈ?
ਨਹੀਂ ਸਰ, ਮੈਂ ਤੇ ਨਿਹੱਥਾ, ਮੇਰੇ ਕੋਲ ਕੋਈ ਹਥਿਆਰ ਕੀ ਨਾ ਡੰਡਾ ਕੱਖ ਨਹੀਂ ਮੇਰੇ ਕੋਲ। ਲੜਾਈ ਦੇ ਤੇ ਮੈਂ ਲੜਾਈ ਵਾਲਾ ਤੇ ਆਪਣਾ ਕੋਈ ਹੈ ਹੀ ਨਹੀਂ ਸੀਗਾ। ਜੇ ਉਹ ਬੰਦਾ ਇਦਾਂ ਦਾ ਹੁੰਦਾ ਕਿ ਕੋਈ ਇਦਾਂ ਆਇਆ ਹੁੰਦਾ ਵੀ ਮੈਂ ਕਿਸੇ ਬੰਦੇ ਤੇ ਪਹਿਲੋਂ ਬੰਦੇ ਨੂੰ ਆ ਕੇ ਕਾਰਨ ਪੁੱਛੀਦਾ, ਭਾਈ ਤੂੰ ਆਹ ਗਲਤੀ ਕੀਤੀ, ਸਾਡੇ ਬੰਦੇ ਨਾਲ ਆਹ ਗਲਤੀ ਕੀਤੀ, ਇਹੀ ਪੁੱਛਦੇ ਆ ਨਾ। ਜਦੋਂ ਆਪਾਂ ਬੰਦਾ ਦੇ ਗਾੜੀਓਂ ਬਾਣੇ ਨੂੰ ਦੇਖ ਕੇ ਗੋਡੀਆਂ ਹੱਥ ਲਾਉਣ ਦੀ ਕੋਸ਼ਿਸ਼ ਕਰ ਰਿਹਾ ਵਾ ਵੀ ਬਾਬਿਆਂ ਦਾ ਕੋਈ ਦਾ ਸਿੰਘ ਹੋਊਗਾ ਯਾਰ, ਆਪਾਂ ਬਾਣੇ ਸਿਰ ਤੇ ਇੱਜ਼ਤ ਬਚੇ ਆਪਣੇ ਸਿੱਖ ਧਰਮ ਦੀ ਤੇ ਪਰ ਉਹਨੇ ਤੇ ਬੰਦੇ ਨੇ ਸੱਕ ਨਹੀਂ ਛੱਡਿਆ ਬਾਣਿਆ ਵੀ ਕੌਣ ਆ।
ਕਰਦੇ ਕੀ
ਮੰਗ ਦੇਖੋ ਜੀ, ਇਹ ਤੇ ਜਿਹੜਾ ਵਾ ਜਾਨਲੇਵਾ ਹਮਲਾ ਕੀਤਾ ਗਿਆ। ਜੇ ਪਿਸਟਲ ਨਹੀਂ ਹੱਥ ਚ ਆਉਂਦਾ, ਮਾਰਤਾ ਸੀਗਾ, ਫਾਇਰਿੰਗ ਵੀ ਕੀਤੀ ਸੀਗੀ।
ਇਹ ਆਮ ਆਦਮੀ ਪਾਰਟੀ ਸੰਬੰਧ ਰੱਖਦੇ ਹੋ?
ਆਮ ਆਦਮੀ ਪਾਰਟੀ ਨੂੰ ਜੀ ਸੰਬੰਧ ਰੱਖਦਾ, ਬਾਕੀ ਮੈਂ ਸਾਰੀਆਂ ਪਾਰਟੀਆਂ ਚੋਂ ਹੀ ਆਮ ਆਦਮੀ ਪਾਰਟੀ 'ਚ ਬੰਦੇ ਆਏ ਆ, ਸਾਰੇ ਆਪਣੇ ਭਰਾ ਵਾ। ਪਰ ਇਦਾਂ ਦਾ ਜਿਹੜਾ ਵਾ ਕਰਨਾ, ਇਹ ਨਿਹੱਥੇ ਤੇ ਵਾਰ ਕਰਨਾ, ਬੰਦਾ ਦੱਸ ਕੇ ਆਵੇ, ਉਹ ਮਰਦਾਂ ਦਾ ਕੰਮ ਆ ਇਹ ਬਸ। ਬਾਕੀ ਆਪਾਂ ਨੂੰ ਕੋਈ ਨਹੀਂਗਾ, ਕੋਈ ਨਹੀਂ, ਆਪਾਂ ਕਾਇਮ ਹੁੰਨੇ ਆ। ਜਿੱਥੇ ਵੀ ਹੋਊਗਾ ਬੰਦਾ ਦੇਖਿਆ ਜਾਊਗਾ ਗਰਾਊਂਡ ਤੇ। ਬਾਕੀ ਅਫਸਰ ਆਪਣੀ ਕਾਰਵਾਈ ਕਰ ਰਹੇ ਆ, ਪ੍ਰਸ਼ਾਸਨ ਨੂੰ ਦੇ ਦਿੱਤੀ ਆ ਇਤਲਾਹ, ਜੋ ਜਾਇਜ਼ ਹੋ।
ਗੱਲ ਹੈ, ਕਿੰਨੇ ਵਜੇ ਦੀ ਘਟਨਾ, ਕਿੰਨੇ
ਇਹ ਸਰ ਕੋਈ 10 ਕੁ ਵਜੇ ਦੀ ਆ, 10 11 ਵਜੇ ਦੀ ਆ। ਹਾਂਜੀ।
ਕਿੰਨੇ ਫਾਇਰ ਕਿੰਨੇ ਹੋਏ?
ਫਾਇਰ ਤੇ ਸਰ 6-7 ਹੋਏ ਆ। ਇੱਕ ਮੁੰਡਾ ਹੋਰ ਸੀ ਉੱਥੇ, ਉਹਦੇ ਵਿਚਾਰੇ ਨੇ ਗੋਲੀ ਮਾਰੀ, ਉਹ ਵੀ ਮਸਾਂ ਬਚਿਆ, ਪਤਾ ਨਹੀਂ ਕਿੱਦਾਂ ਬਚਿਆ। ਉਹਦੇ ਟਾਇਰ 'ਚ ਵੀ ਗੋਲੀ ਮਾਰੀ ਆ। ਦੇਖੋ, ਮੇਰੇ ਨਾਲ ਉਹ ਹੋਊਗਾ, ਉਹਨਾਂ ਸਮਝਿਆ ਵੀ ਉਹ ਬੰਦੇ ਦੇ ਨਾਲ ਆ, ਪਰ ਮੈਂ ਹੈਗਾ ਇਕੱਲਾ ਸੀਗਾ। ਆਏ ਤਾਂ ਮੈਨੂੰ ਮਾਰਨੇ ਸੀਗੇ ਤੇ ਪਰ ਦੇਖੋ, ਜਾ ਕੋ ਰੱਖੇ ਸਾਈਆਂ, ਮਾਰ ਸਕੇ ਨਾ ਕੋਈ। ਜਿੰਨੇ ਸਾਹ ਆਪਾਂ ਤੇ ਡਰ ਨਾਲਾ ਤੇ ਕੋਈ ਕੰਮ ਹੀ ਨਹੀਂ ਆ। ਤੁਸੀਂ ਪਹਿਲਾਂ ਵੀ ਪੱਤਰਕਾਰ ਸਾਹਿਬ ਮੈਨੂੰ ਮਿਲਦੇ ਰਹਿੰਦੇ ਆ, ਆਪਾਂ ਵੀ ਇੱਕ ਸਮਾਜ ਸੇਵੀ ਆ। ਹੈਂ, ਜੇ ਕੋਈ ਮੇਰੀ ਗਲਤੀ ਸੀ ਜਾਂ ਮੇਰੇ ਡਰਾਈਵਰ ਦੀ ਗਲਤੀ ਸੀ ਤਾਂ ਸਾਨੂੰ ਬਿਠਾ ਕੇ ਪੁੱਛਦੇ ਵੀ ਭਾਈ ਆਹ ਗਲਤੀ ਤੁਸੀਂ ਕੀਤੀ ਆ। ਵੈਸੇ ਵੀ ਮੇਰੇ ਕੋਲ ਇੰਨੇ ਡਰਾਈਵਰ, ਮੇਰੀ ਸਾਰਿਆਂ ਨੂੰ ਇਹ ਹਦਾਇਤ ਆ ਵੀ ਤੁਸੀਂ 5 ਮਿੰਟ ਲੇਟ ਹੋ ਜਾਓਗੇ ਤੇ ਕੋਈ ਗੱਲ ਨਹੀਂ।
ਕੀ ਨਾਮ ਆਪਣਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਆ ਜੀ, ਪਿੰਡ ਢੋਟੀਆਂ ਆਪਣਾ ਵੀਰ ਜੀ। ਆਪਣੇ ਨਾ ਡਰਾਈਵਰ ਲਾਹੁਣ ਗਿਆ ਸੀ ਆਪਣੇ ਘੜੁੱਕਾ ਰੇਤਾ ਵਾਲਾ, ਰਸਤੇ 'ਚ ਖਰਾਬ ਹੋਣ ਕਰਕੇ ਉਹਨੇ ਮੈਨੂੰ ਫੋਨ ਲਾਇਆ, ਵੀਰ ਆਪਣੇ ਨਾ ਘੜੁੱਕਾ ਖਰਾਬ ਹੋ ਗਿਆ, ਤੂੰ ਆ ਮੇਰੇ ਕੋਲ। ਮੈਂ ਉੱਥੇ ਗਿਆ ਵੀਰ ਜੀ, ਫਿਰ ਉੱਥੇ ਗਿਆ, ਪਿੱਛੋਂ 2-4 ਮਿੰਟ ਬਾਅਦ 'ਚ ਬੱਸ ਆ ਗਈ। ਮਗਰੋਂ ਬੱਸ ਆ ਗਈ ਤੇ ਵੀਰ ਉੱਤਰ ਕੇ ਆਇਆ ਗੱਡੀ 'ਚੋਂ, ਘੜੁੱਕੇ ਵੱਲ ਨੂੰ ਆਇਆ, ਆਂਦਾ ਵੀ ਇਹਨੂੰ ਸਾਈਡ ਤੇ ਕਰੋ, ਤੁਸੀਂ ਰਸਤੇ 'ਚ ਕਾਹਤੋਂ ਲਾਇਆ ਜੀ? ਮੈਂ ਵੀਰ ਜੀ ਘੜੁੱਕਾ ਆਪਣਾ ਖਰਾਬ ਹੋਇਆ ਵਾ, ਇਹਨੂੰ ਕੋਈ ਗੱਲ ਨਹੀਂ, ਰਸਤਾ ਤੇ ਓਡਾ ਕੀ ਆ, ਬਹੁਤ ਛੋਟਾ ਰਸਤਾ ਸੀ। ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਆਪਾਂ ਅੱਗੇ ਕਰ ਲੈਂਦੇ ਹਾਂ। ਫਿਰ ਅਸੀਂ ਇੱਕ ਵਾਰ ਅੱਗੇ ਕਰ ਲਿਆ ਘੜੁੱਕਾ, ਘੜੁੱਕਾ ਫਿਰ ਬੰਦ ਹੋ ਗਿਆ। ਫਿਰ ਉਹਨੂੰ ਗਾਂਹ ਤੋਰਿਆ ਤੇ ਫਿਰ ਉਹ ਮਤਲਬ ਸਟਾਰਟ ਨਹੀਂ ਆਂਦਾ। ਤੁਸੀਂ ਡਰਾਈਵਰ ਕਾਹਦੇ ਜੇ, ਤੁਸੀਂ ਮਤਲਬ ਇਸ ਤਰ੍ਹਾਂ ਰਸਤੇ 'ਚ ਬੰਦ ਕੀਤਾ ਆ। ਸਾਡਾ ਵੀਰ ਜੀ ਕੀ ਕਸੂਰ ਆ? ਰਸਤੇ ਦੇ ਵਿੱਚ ਤੇ ਕੋਈ ਵੀ ਚੀਜ਼ ਖਰਾਬ ਹੋ ਸਕਦੀ ਆ। ਉਹਨਾਂ ਨੇ ਸਾਡੀ ਮਦਦ ਕਰਨ ਦੀ ਬਜਾਏ, ਮਤਲਬ ਹੈਲਪ ਕਰਨ ਦੀ ਬਜਾਏ, ਮਤਲਬ ਸਾਨੂੰ ਗਾਲਾਂ ਕੱਢਣ ਲੱਗ ਪਏ ਆ। ਨਾਲ ਹੀ ਉਹ ਗੱਡੀ ਦੇ ਵਿੱਚੋਂ ਮਤਲਬ ਉਹਨੇ ਦਾਤਰ ਕੱਢਿਆ ਵਿੱਚੋਂ, ਸਾਡੇ ਮੇਰੀ ਬਾਂਹ ਦੇ ਉੱਤੇ ਮਾਰਿਆ ਜੀ। ਉਦੋਂ ਨਾਲ ਹੀ ਤੇ ਵੀਰ ਜੀ ਮੈਨੂੰ ਕੋਈ ਪਤਾ ਨਹੀਂ ਲੱਗਾ ਮੁੜ ਕੇ ਕੀ ਹੋਇਆ ਕੀ ਨਹੀਂ ਹੋਇਆ ਜੀ। ਇਹੋ ਗੱਲ ਹੋਈ ਵੀਰ ਜੀ।
ਜਿਹੜੇ ਉਹ ਕਹਿ ਰਹੇ ਵੀ ਮੇਰੇ ਬੰਦੇ ਗਲ ਪੈ ਗਏ, ਤੁਸੀਂ ਬੰਦੇ ਬੁਲਾਏ ਕੋਈ?
ਨਹੀਂ, ਬੰਦੇ ਨਹੀਂ ਵੀਰ ਜੀ।
ਗੋਲੀ ਚਲਾਈ ਗਈ, ਮੈਂ ਤੇ ਗੋਲੀ ਦਾ ਫਾਇਰ ਹੋਏ?
ਨਹੀਂ, ਉਹ ਮੈਨੂੰ ਗੋਲੀਆਂ ਦੇ ਫੈਰਾਂ ਦਾ ਕੋਈ ਪਤਾ ਨਹੀਂ ਵੀਰ ਜੀ, ਕਿਉਂਕਿ ਮੇਰੇ ਇੰਨੇ ਪਹਿਲਾਂ ਸੱਟਾਂ ਲਾਤੀਆਂ, ਮੈਨੂੰ ਤੇ ਇੱਥੇ ਹਸਪੀਟਲ ਲੈ ਕੇ ਆਏ ਮੁੜ ਕੇ ਚੁੱਕ ਕੇ ਜੀ। ਹਾਂਜੀ।
ਹੁਣ ਕੀ ਮੰਗ ਕਰਦੇ, ਕਿਉਂ ਚਾਹੀਦਾ?
ਇਨਸਾਫ ਮਿਲਣਾ ਚਾਹੀਦਾ ਜੀ। ਮੈਨੂੰ ਤੇ ਪਤਾ ਨਹੀਂ ਕਿਹੜਾ ਵੀਰ ਉਹ ਦੱਸਦੇ, ਕੋਈ ਸਰਪੰਚ ਆ ਕੋਈ ਜੀ ਮਤਲਬ।
ਤੁਸੀਂ ਕਿਸ ਪਾਰਟੀ ਸੰਬੰਧ ਰੱਖਦੇ?
ਨਹੀਂ, ਅਸੀਂ ਤੇ ਆਪਣੀਆਂ ਸਾਰੀਆਂ ਪਾਰਟੀਆਂ ਆਪਣੀਆਂ ਹੀ ਆ ਜੀ, ਆਪਾਂ ਕਿਸੇ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ।
ਹਾਂਜੀ ਸਰ, ਜਿਹੜਾ ਭੱਠਲ ਸੱਜਾ ਸਿੰਘ ਦੇ ਵਿੱਚ ਜਿਹੜੀ ਗੋਲੀਆਂ ਚੱਲਣ ਦੀ ਵਾਰਦਾਤ ਹੋਈ ਹੈ ਸਰ, ਕੀ ਹੈ ਸਾਰਾ ਮਾਮਲਾ ਤੇ ਕੀ ਕਾਰਵਾਈ ਹੈ ਜੀ?
ਉਹ 'ਚ ਸੀਗਾ ਸਰਪੰਚ ਹੈਗਾ ਜਸਬੀਰ ਸਿੰਘ ਪੁੱਤਰ ਅਰਜੁਨ ਸਿੰਘ, ਅਤੇ ਇਹ ਆਪਣੀ ਬੱਸ ਲੈ ਕੇ ਜਾ ਰਿਹਾ ਸੀਗਾ ਅਤੇ ਬੱਸ 'ਤੇ ਅੱਗੇ ਜਾ ਕੇ ਦੇਖਦਾ ਤਾਂ ਵੀ ਇੱਕ ਜਿਹੜਾ ਥਰੀ ਵੀਲਰ ਹੈਗਾ ਘੜੂਕਾ ਜਿਹੜਾ ਹੈਗਾ ਵੀ ਉਹ ਖਰਾਬ ਹੋਇਆ ਹੋਇਆ ਹੈਗਾ। ਉਹਨੂੰ ਠੀਕ ਕਰਵਾ ਕੇ ਤੋਂ ਅੱਗੇ ਜਾਣ ਲੱਗਦਾ ਕਿ ਅਤੇ ਪਿੱਛੋਂ ਦੀ ਪੰਜ ਛੇ ਮੁੰਡੇ ਤਾਂ ਪਹਿਲੇ ਮੋਟਰਸਾਈਕਲ 'ਤੇ ਆ ਜਾਂਦੇ ਹੈਗੇ, ਉਹ ਕਹਿੰਦੇ ਵੀ ਤੁਸੀਂ ਆਪਣੀ ਬੱਸ ਕਾਹਦੇ ਵਾਸਤੇ ਰਸਤੇ 'ਚ ਲਾਈ ਹੈਗੀ ਹੈ। ਜਦੋਂ ਉਹਨੇ ਦੱਸਿਆ ਵੀ ਆ ਪਿੱਛੇ ਘੜੂਕਾ ਖਰਾਬ ਹੋ ਗਿਆ ਸੀ, ਤਾਂ ਉਹਨੇ ਗਾਲ ਗੂਲ ਕੱਢੀ ਅਤੇ ਨਾਲੇ ਬੰਦੇ ਬੁਲਾ ਲਏ ਉੱਥੋਂ।
ਜੀ।
ਹਾਲੇ ਗੱਲਬਾਤ ਜੀ ਚੱਲ ਹੀ ਰਹੀ ਸੀ, ਸਾਈਡ 'ਤੇ ਕਰਨ ਵਾਸਤੇ ਗੱਡੀ, ਅਤੇ ਉਹਨਾਂ ਨੇ ਕੀ ਕੀਤਾ, ਜਿਹੜੇ ਬਾਹਰੋਂ ਬੰਦੇ ਆਏ ਸੀ, ਥਾਰ ਗੱਡੀ ਸੀਗੀ ਅਤੇ ਉਸ 'ਚ ਸੀਗਾ, ਜਿਹੜੇ ਦੱਸਣ ਮੁਤਾਬਕ ਹੈ ਸ਼ੇਰ ਸਿੰਘ ਅਤੇ ਨਾਲ ਕੋਈ ਅਵਤਾਰ ਸਿੰਘ ਸੀਗਾ, 8-9 ਬੰਦੇ ਦੇ ਨਾਲ ਹੋਰ ਸੀਗੇ। ਉਹਨਾਂ ਨੇ ਹੱਥੋਂ ਪਾਈ ਕੀਤੀ, ਚੰਗੀ ਕੁੱਟਮਾਰ ਹੋਈ ਹੈ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹਦੇ ਉੱਪਰ ਗੋਲੀ ਚਲਾਈ ਗਈ ਹੈ। ਤੇ ਹਾਲੇ ਉਹ ਬਚਿਆ ਤਾਂ ਹੋਇਆ, ਪਰ ਉਹਦੇ ਸੱਟ ਵੱਜੀ ਕਾਫੀ ਅਤੇ ਉਹ ਹੈ ਆਪਣਾ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਉਹ ਬਿਆਨ ਲਿਖਣ ਵਾਸਤੇ ਸਾਡੇ ਗਏ ਨੇ ਅਤੇ ਜਿਸ ਤਰ੍ਹਾਂ ਹੀ ਬਿਆਨ ਲਿਖਾਏਗਾ, ਜੋ ਬਿਆਨ ਲਿਖਾਏਗਾ, ਉਸ ਹਿਸਾਬ ਨਾਲ FIR lodge ਹੋ ਜਾਏਗੀ ਜੀ।